ਕਾਸਣ ਹਰਿਆਣਾ में कहा करे, ਕਾਸਣ तो ਖੜਕੇ ਵੀ ਗਏ, मतलब परिवार है तो ਰੌਲਾ ਚੱਲਦਾ ਵੀ ਗਾ ਬਾਈ।
ਬਿਲਕੁਲ ਜੀ।
ਥੋੜਾ ਮੋਟਾ ਰੌਲਾ ਚੱਲਦਾ ਰਹੇ ਬਸ ਇਤਨੀ।
ਜਿਵੇਂ ਸਾਡੇ ਪੰਜਾਬ 'ਚ ਕਹਿੰਦੇ ਨੇ ਵੀ ਜੇ ਦੋ ਭਾਂਡੇ ਨੇ ਤਾਂ ਉਹ
हाँ, हाँ, वैसे ਇਦਾਂ ਹੀ ਹਰਿਆਣਾ में ਕਹਾ ਭਾਈ ਸਾਹਿਬ।
ਅੱਛਾ, ਫਿਰ ਤੁਸੀਂ ਉਸ ਤੋਂ ਬਾਅਦ, ਕੈਨੇਡਾ ਤੋਂ ਬਾਅਦ ਅਮਰੀਕਾ ਗਏ।
ਹਾਂਜੀ।
ਪਿਛਲੇ ਦਿਨੀਂ ਕਾਫੀ ਹੋਇਆ, ਬਲਜੀਤ ਸੰਧੂ ਜੀ ਹੋਰਾਂ ਨਾਲ ਤੁਸੀਂ ਖੇਡਣਾ ਸੀ, ਉਹ ਕਹਿੰਦੇ ਵੀ ਅਸੀਂ ਜਿਹੜੀ ਟਿਕਟ ਵੀ ਤੁਹਾਡੀ ਬੜੀ ਮਹਿੰਗੀ ਕਰਵਾਈ, ਪਰ ਤੁਸੀਂ ਜਾ ਕੇ ਉੱਥੇ ਕਿਸੇ ਹੋਰ ਕਲੱਬ ਲਈ ਖੇਡੇ, ਇਹ ਕੀ ਚੱਕਰ ਹੋਇਆ?
ਆ ਚੱਕਰ ਆ ਸੀ ਬਾਈ, ਆਪਾਂ ਲੈ ਰੱਖੇ ਤੇ ਆਪਾਂ ਖੇਡਿਆ ਤੇ ਬਲਜੀਤ ਸੰਧੂ ਵੱਲੋਂ, ਉਹਨਾਂ ਨੇ ਆਪਣਾ ਵੀਜ਼ਾ ਲਵਾਇਆ ਸੀ, ਉਨਕੇ ਵੱਲੋਂ ਖੇਡੇ ਸੀ ਆਪਾਂ। तो उनने ਖੇਡੇ ਆਪਾਂ, ਉਨਕੇ ਖੇਡੇ तो ਬਾਈ ਪਿਛਲੇ 3 ਸਾਲ ਤਾਂ ਆਪਾਂ ਖੇਡਣ ਲੱਗ ਗਏ ਸੀ, ਕੋਈ ਪ੍ਰੋਬਲਮ ਹੀ ਨਹੀਂ ਸੀ। ਐਤਕੀ ਮੈਂਨੇ ਪੈਸੇ ਡਲਵਾ ਲਏ ਉਨ ਪੇ ਐਡਵਾਂਸ, 10 ਲੱਖ ਆਪਾਂ ਨੇ ਪੈਸੇ लिए ਥੇ ਉਹਨਾਂ ਦੇ। ਮੈਨੂੰ ਲੱਗ ਗਿਆ 2 ਮਹੀਨੇ ਪਹਿਲੇ ਪੈਸੇ ਦੇ ਦਿਏ ਉਹਨੇ, ਠੀਕ ਹੈ। ਪਰ ਮੇਰੀ ਇੱਕ ਗੱਲ ਆ ਹੋਈ ਸੀ ਉਹਨਾਂ ਨਾਲ ਬਾਈ, ਦੋ ਫੈਡਰੇਸ਼ਨ ਬਣ ਗਈ, ਹਰ ਇੱਕ ਪਾਸੇ ਦੋ ਫੈਡਰੇਸ਼ਨ ਹੈ।
ਬਿਲਕੁਲ ਜੀ।
ਹਰ ਇੱਕ ਕੇ ਰੂਲ ਹੈ, कौन सी कंट्री में चले जाओ आप, रूल है फेडरेशन की भाई। तो उਰਲੀ ਫੈਡਰੇਸ਼ਨ ਵਾਲਾ में अपनी लाज प्यार थे भाई बंदे भाई, पता है कबड्डी के सारे। तो मैं बोला भाई अगर ਤੁਸੀਂ, ਮੈਂ ਪਰਲੀ ਫੈਡਰੇਸ਼ਨ में ਖੇਡੂੰਗਾ ਤਾਂ ਤੁਸੀਂ ਕੀ ਕਰੋਗੇ? ਨੂੰ ਬੈਨ ਕਰਾਂਗੇ, ਅਸੀਂ ਖੇਡਣ ਨਹੀਂ ਦੇਣਾ। ਜਿੱਦਾਂ ਕੈਨੇਡਾ ਬੈਨ ਕਰੇ ਹੈ, ਇਦਾਂ ਹੀ ਬੈਨ ਕਰਾਂਗੇ। ਮੈਂ ਪੱਕੀ ਗੱਲ ਹੈਗੀ? ਨਾ, ਹਾਂ ਪੱਕੀ ਗੱਲ ਹੈਗੀ। ਤੇ ਉਹ ਗੱਲ ਹੋ ਗਈ, ਮੈਂਨੇ ਬਾਈ ਪਰਲੇ ਪਾਸੇ ਮੈਂ ਗੱਲ ਕਰ ਰਿਹਾ ਸੀ, ਮੈਂ ਉਹਨਾਂ ਨਾਟ ਗਿਆ ਬਾਈ, ਮੈਂ ਕਿਹਾ ਬਾਈ ਏਰੀਆ ਵਾਲਾ ਤੋਂ ਮੈਂਨੇ ਪੈਸੇ ਫੜ ਰੱਖੇ ਐਡਵਾਂਸ, ਆਪਾਂ ਭੱਜਦੇ ਨਹੀਂ ਜ਼ੁਬਾਨ ਤੋਂ, ਅਗਲੇ ਸਾਲ ਦੇਖ ਲੈਂਗੇ, ਐਤਕੀ ਤੋਂ ਖੇਡਦੇ ਨਹੀਂ। ਮੈਂ ਉਨਕੇ ਪਾਸੇ ਖੇਡਿਆ, 13 ਨਾ ਖੇਡਿਆ ਸੀ ਸ਼ਾਇਦ ਪਹਿਲਾ ਟੂਰਨਾਮੈਂਟ ਮੈਂ। 13 ਨੂੰ ਚਲ ਗਿਆ, ਟੂਰਨਾਮੈਂਟ ਹੋ ਗਿਆ, ਫਾਈਨਲ ਮੈਚ ਸੀ ਮੈਟਰੋ ਨਾਲ, ਅਸੀਂ ਹਾਰ ਗਏ। ਹਾਰਨ ਤੋਂ ਬਾਅਦ ਰਾਜੂ ਰੂਜੂ ਹੋਣੀ, ਰਾਜੂ ਦਾ और थे जितने भी प्लेयर थे, मेट्रो वाले थे, प्रमोटर, ਵੇ ਖੜੇ ਬਾਈ, ਕਹਿੰਦੇ ਮੈਨੂੰ ਕਿ ਚੱਲ ਚੱਲਾਂਗੇ। ਨੂੰ ਅਸੀਂ ਚੱਲੇ ਗਏ ਪਰਲੇ ਪਾਸੇ। ਮੈਂ ਕਿਹਾ ਬੈਨ ਕਰਾਂਗੇ, ਨੂੰ ਕਿ ਬੈਨ ਨਹੀਂ ਕਰਦੇ, ਨੂੰ ਕਿ ਅਸੀਂ ਵੀ ਤਾਂ ਚੱਲੇ ਹੈਗੇ। ਉੱਥੇ ਹੀ ਆ ਗਿਆ, ਫਿਰ ਬੇਰੀ ਵਾਲੇ ਪ੍ਰਮੋਟਰ ਆ ਗਏ, ਇੱਕ ਦੋ ਪ੍ਰਮੋਟਰ ਆ ਗਿਆ। ਮੈਂ ਕਿਹਾ ਇਹ ਜਾਣ ਲੱਗ ਰਹੇ ਹੋ ਵੀ ਮੈਨੂੰ ਜਾਣ ਦਿਓ। ਮੈਂ ਕਿਹਾ ਕੱਲ ਦਾ ਟੂਰਨਾਮੈਂਟ ਹੈਗਾ, ਮੈਨੂੰ ਵੀ ਖੇਡਣ ਦਿਓ। ਮੈਂ ਕਿਹਾ ਮੈਨੂੰ ਵਾਪਿਸ ਤੁਹਾਡੇ ਮੈਂ ਹੀ ਆ ਜਾਵਾਂ, ਮੈਨੂੰ ਕੱਲ ਤੁਹਾਡਾ ਟੂਰਨਾਮੈਂਟ ਨਹੀਂ ਹੈਗਾ, ਇਹਨਾਂ ਦਾ ਟੂਰਨਾਮੈਂਟ ਹੈ ਦੂਜੀ ਫੈਡਰੇਸ਼ਨ ਵਾਲਾ, ਮੈਨੂੰ ਖੇਡਣ ਦਿਓ, ਇਹ ਪਲੇਅਰ ਵੀ ਤਾਂ ਚੱਲੇ, ਮੈਨੂੰ ਇਕੱਲੇ ਨੂੰ ਕਿਉਂ ਰੋਕਦੇ ਹੈਗੇ ਤੁਸੀਂ? ਇਹ ਮੰਨੇ ਨਹੀਂ ਵੀ, ਕਹਿੰਦੇ ਨੂੰ ਬੈਨ ਕਰਾਂਗੇ, ਇਦਾਂ ਕਰਾਂਗੇ। ਮੈਂ ਠੀਕ ਹੈ ਬਈ। ਵੀ ਉਦੋਂ ਤੱਕ ਵੀ ਆਹੀ ਗੱਲ ਕਹਿੰਦੇ ਸੀ ਕਿ ਅਸੀਂ ਬੈਨ ਕਰਨਾ ਹੈ। ਮੈਂਨੇ ਉਦੋਂ ਵੀ ਆਹੀ ਗੱਲ, ਮੈਂ ਕਿਹਾ ਤੁਸੀਂ ਬੈਨ ਨਹੀਂ ਕਰੇ ਨਾ, ਫਿਰ ਤੁਸੀਂ ਆਪਣੀ ਜ਼ੁਬਾਨ ਤੋਂ ਮੁੱਕਰ ਗਏ, ਫਿਰ ਮੈਂ ਵੀ ਆਪਣੀ ਜ਼ੁਬਾਨ ਤੋਂ ਖੜਦਾ ਨਹੀਂ, ਫਿਰ ਮੈਂ ਵੀ ਚਲਾ ਜਾਊਂਗਾ।
ਬਿਲਕੁਲ ਜੀ।
ਹੁਣ ਤੇ ਆ ਗੱਲ ਕਹੀ ਸੀ ਮੈਂ, ਚਾਹੇ ਫੋਨ ਲਾ ਕੇ ਪੁੱਛ ਲਿਓ, ਚਾਹੇ ਕਿੱਦਾਂ ਵੀ ਆਪਾਂ ਨੇ। तो वो बोले, न्यू बोले, ठीक है। ਮੈਚ ਹੋ ਗਏ ਵੀ 14 ਨੂੰ ਖੇਡੇ ਸਾਰੇ ਪਲੇਅਰ। ਮੈਂ ਕਿਹਾ, ਹਾਂ ਬਾਈ, ਮੈਂ ਹੁਣ ਦੱਸੋ ਕੀ ਕਰਨਾ ਹੈਗਾ ਤੁਸੀਂ? ਕਹਿੰਦੇ ਨੂੰ ਕਿ ਬਾਈ ਮੈਚ ਹੋਣੇ ਨਹੀਂ ਇਸ ਟੀਮ ਬਗੈਰ, ਨੂੰ ਕੋਈ ਕਿਹੜਾ ਟੀਮ ਹੈਗੀ ਮੈਟਰੋ ਦੀ, ਨੂੰ ਕੋਈ ਟੀਮ ਤੋਂ ਬਗੈਰ ਫੈਡਰੇਸ਼ਨ ਚੱਲਣੀ ਨਹੀਂ, ਟੂਰਨਾਮੈਂਟ ਕੈਂਸਲ ਕਰਾ ਦੇਂਗੇ ਜਿਨ੍ਹਾਂ ਦੇ ਟੂਰਨਾਮੈਂਟ ਰੱਖੇਗੀ। ਮੈਂ ਫਿਰ ਮੇਰੇ ਇਕੱਲੇ ਦਾ ਨੁਕਸਾਨ ਕਿਉਂ ਕਰਾਇਆ ਬਾਈ ਤੁਸੀਂ? ਮੈਂ ਮੈਨੂੰ ਵੀ ਦੱਸ ਦਿਓ, ਮੈਂ ਵੀ ਖੇਡ ਆਊਂਗਾ, ਮੈਂ ਤੁਹਾਨੂੰ ਆਖਣੇ ਲੱਗ ਰਿਹਾ ਸੀ ਪਹਿਲੇ। ਬਸ ਆਹੀ ਗੱਲ ਹੈ। ਫਿਰ ਬਾਅਦ ਵਿੱਚ ਚਲਦਾ ਚਲਦਾ ਉਹ ਲਾਈਵ ਆ ਗਏ ਬਾਈ, ਵੀਜ਼ਾ ਸਾਨੂੰ, ਵੀਜ਼ਾ तो सारे एक प्लेयर का लग रहा, ਵੀਜ਼ਾ ਲਵਾਇਆ। ਫਿਰ ਵੀਜ਼ਾ ਕੇ ਮੇਰਾ ਫ੍ਰੀ में ਲਵਾਇਆ? ਮੇਰੀ ਗੇਮ ਥੀ, ਮੇਰੀ ਪਰਫਾਰਮੈਂਸ ਥੀ, ਤਾਂ ਹੀ ਤਾਂ ਲਵਾਇਆ, ਕਿ ਮੇਰੇ ਘਰੇ ਬੈਠੇ ਵੀਜ਼ਾ ਥੋੜੀ ਲਵਾਇਆ।
ਬਿਲਕੁਲ ਜੀ।
ਇੱਕ ਉਹ ਟਿਕਟ ਦੀ ਕਹਿੰਦੇ ਸੀ, ਟਿਕਟ ਦੇ ਭਾਈ 10 लाख रुपए ले रखे थे, 10 लाख में जितने एक टूर्नामेंट के मैंने काट के बाकी उनके मोड़ दिए हैं।
ਬਿਲਕੁਲ ਜੀ।
ਟਿਕਟ ਦੀ ਕਹਿੰਦੇ ਸੀ, ਟਿਕਟ ਬਾਈ ਮੇਰੀ, ਮੈਂ ਮੰਨਦਾ ਹੈ ਮੇਰੀ ਬਿਜ਼ਨਸ ਕਲਾਸ ਕਰਾਈ ਉਹਨੇ। ਮੇਰੀ ਇਕੱਲੇ ਦੀ ਕਿਉਂ ਬਿਜ਼ਨਸ ਕਲਾਸ ਕਰਾਈ? ਔਰ ਵੀ ਪਲੇਅਰ ਹੈਗੇ, ਉਹਨਾਂ ਦੀ ਕਿਉਂ ਨਹੀਂ ਕਰਾਈ ਉਹਨਾਂ ਨੇ?
ਬਿਲਕੁਲ ਜੀ।
ਆਪਣਾ ਕੰਮ ਕਰਕੇ ਦੂੰ ਤਾਂ ਹੀ ਤਾਂ ਮੇਰੀ ਬਿਜ਼ਨਸ ਕਲਾਸ ਕਰਾਈ ਟਿਕਟ।
ਜੋ ਵਿਕਦਾ ਹੈ, ਉਹ ਦਿਸਦਾ ਹੈ।
ਚੜ੍ਹਦੇ ਸੂਰਜ ਨੂੰ ਸਲਾਮ ਹੈਗੇ ਸਾਰੇ, ਕੋਈ ਨਹੀਂ ਬਾਅਦ में ਕੋਈ ਨਹੀਂ ਪੁੱਛਦਾ। ਇਹ ਬੇਰੀ ਵਾਲੇ ਇਦਾਂ ਪੁੱਛਣ ਵਾਲੇ ਸੀ ਇਹਨੂੰ ਕਹਿੰਦੇ ਬਈ ਅਸੀਂ ਛੱਡਦੇ ਨਹੀਂ। ਪਾਲਾ, ਖੁਸ਼ੀ, ਪਾਲੀ ਫਤਿਹਗੜ੍ਹ, ਛੰਨਾ, ਕਿੰਨੇ ਪਲੇਅਰ ਦੱਸਾਂ ਜੋ ਛੱਡੇ ਹੋਏ ਦੂਜੀ ਫੈਡਰੇਸ਼ਨ में ਹੈਗੇ। ਵੇ ਕਿਉਂ ਛੱਡੇ? ਇਹ ਕਹਿੰਦੇ ਹੈਗੇ ਅਸੀਂ ਜੁੜਦੇ ਹੈਗੇ ਨਾਲ। ਇੱਕ ਪਲੇਅਰ ਹੈਗਾ ਸੁਲਤਾਨ, ਸੁਲਤਾਨ ਉਹ ਵੀ ਹੱਲੇ ਵਧੀਆ ਖੇਡਦਾ ਹੈ, ਵਧੀਆ ਪਰਫਾਰਮੈਂਸ ਦਿੰਦਾ ਹੈਗਾ।
ਟੌਪਰ।
ਟੋਪਰ ਹੈਗਾ ਹੱਲੇ।
ਬਿਲਕੁਲ ਜੀ।
ਉਹ ਹੈਗਾ, ਉਹਨਾਂ ਨਾਲ ਇੱਕ ਦੁੱਲਾ ਹੈਗਾ, ਦੋ ਪਲੇਅਰ। ਬਾਕੀ ਹੋਰ ਪਲੇਅਰ ਕਿੱਥੇ ਹੈਗੇ? ਕੌਣ ਹੈਗਾ ਹੋਰ ਪਲੇਅਰ ਉਹਨਾਂ ਕੋਲੇ ਜੋ ਪੁਰਾਣਾ ਖੇਡਿਆ ਹੈਗਾ ਉਹਨਾਂ ਨਾਲ? ਉਹ ਕਹਿੰਦੇ ਵੀ ਅਸੀਂ ਛੱਡਦੇ ਨਹੀਂ ਪੁਰਾਣੇ ਪਲੇਅਰ ਨੂੰ, ਅਸੀਂ ਪਲੇਅਰ ਦੇ ਨਾਲ ਖੜਦੇ ਹੈਗੇ। ਕੌਣ ਪਲੇਅਰ ਹੈਗਾ ਜੋ ਉਹਨਾਂ ਨਾਲ ਹੈਗਾ? ਪਾਲੀ ਦਾ, ਪਾਲੀ ਪੁਰਾਣਾ ਪਲੇਅਰ ਹੈਗਾ, ਕਾਫੀ ਟਾਈਮ ਹੋ ਗਿਆ, ਪੂਰਾ ਤਗੜਾ ਰਿਹਾ ਹੈ, ਅੱਜ ਦੂਜੀ ਫੈਡਰੇਸ਼ਨ में ਹੈਗਾ। ਖੁਸ਼ੀ ਦੂਜੀ ਫੈਡਰੇਸ਼ਨ में ਹੈਗਾ, ਪਾਲਾ ਦੂਜੀ ਫੈਡਰੇਸ਼ਨ में ਹੈਗਾ। ਹੋਰ ਕੌਣ ਖੇਡੇ? ਔਰ ਕਿੰਨੇ ਪਲੇਅਰ ਖੇਡੇ ਹੈਗੇ, ਸਾਰੇ ਦੂਜੀ ਫੈਡਰੇਸ਼ਨ में ਕਿਉਂ ਖੜੇ ਹੈ? ਕੁਛ ਨਾ ਕੁਛ ਤਾਂ ਪ੍ਰੋਬਲਮ ਪਾਵੇਗੀ ਉਸਤਾਦ।
ਬਿਲਕੁਲ ਜੀ। ਭਲਵਾਨ ਜੀ, ਤੁਸੀਂ ਫਿਰ ਇਸ ਗੱਲ ਨੂੰ ਸਮਝ ਗਏ ਹੋ ਵੀ ਜਿੰਨਾ ਚਿਰ ਬੰਦਾ ਤਕੜਾ ਹੈ, ਓਨਾ ਚਿਰ ਹੀ ਉਹਦਾ ਮੁੱਲ ਹੈ। ਇਸ ਕਰਕੇ ਹੀ ਕਹਿੰਦੇ ਨੇ ਵੀ ਸ਼ੀਲੂ ਦਾ ਜਿਹੜਾ ਮੁੱਲ ਹੈ ਜਾਂ ਸ਼ੀਲੂ ਦੀ ਜਿਹੜੀ ਗੱਲਬਾਤ ਹੈ, ਉਹ ਸਾਰਿਆਂ ਤੋਂ ਅਲੱਗ ਹੈ। ਇਹੀ ਚੱਕਰ ਹੈਗਾ ਤੁਹਾਡਾ?
ਬਸ ਬਈ ਆਪਣਾ ਉਸਤਾਦ, ਆਪਾਂ ਕਿਸੇ ਦੇ ਸਿਰ ਤੇ ਨਹੀਂ ਹੈਗੇ, ਆਪਾਂ ਹੈਗੇ ਆਪਣੇ ਮਾਂ ਪਿਓ ਦੇ ਸਿਰ ਦੇ, ਉੱਪਰ ਵਾਲੇ ਦੇ ਸਿਰ ਤੇ।
ਆਹ ਦੇਖੋ ਵੀ ਸ਼ੀਲੂ ਨੇ ਖਿਡਾਰੀਆਂ ਬਾਰੇ ਕੀ ਕੁਝ ਕਿਹਾ। ਜੇ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।